ਕਿਹੜਾ ਮਾਡਲ ਦੱਸਿਆ ਸੀ ਇਹਦਾ?
ਇਹ 76 ਮਾਡਲ ਹੈ ਜੀ।
76 ਮਾਡਲ।
ਹਾਂਜੀ।
76 ਚ ਨਵਾਂ ਕਢਾਇਆ, ਫੇਰ ਵੇਚਤਾ ਟਰੈਕਟਰ, ਫਿਰ ਅੱਛਾ ਵੀ ਪੁਰਾਣਾ ਬੋਰਡ।
ਹਾਂਜੀ। ਫਿਰ ਵੇਚਤਾ ਕੰਮ ਲੈ ਕੇ, ਹੁਣ ਦੁਬਾਰਾ ਫੇਰ ਲੱਭ ਕੇ ਲਿਆਂਦਾ। ਆਪਣੇ ਪਰਿਵਾਰ ਦੇ ਨਾਂ ਹੀ ਆ ਜੀ ਇਹ।
ਅੱਛਾ, ਹੁਣ ਵੀ ਤੁਹਾਡੇ ਨਾਂ ਇਹ।
ਹਾਂਜੀ, ਆਪਣੇ ਪਰਿਵਾਰ ਦੇ ਨਾਂ ਹੀ ਆ ਜੀ। ਦੀ ਇੱਥੋਂ ਹੀ ਆ ਤੇ ਉਹਨਾਂ ਦੀ ਸੀਟ ਬੜੀ ਔਖੀ, ਇਹ ਵੀ ਲਈ ਆਪਾਂ।
ਹੂੰ। ਅੱਛਾ ਬਾਈ, ਫਿਰ ਤਾਂ
ਹਾਂਜੀ, ਇਹ ਰੰਗ ਕਰਾਉਣ ਤੋਂ ਇੰਜਣ ਦਾ ਕੰਮ ਕਰਾ ਕੇ ਆਪਾਂ ਇਹਨੂੰ ਫੁੱਲ ਵਾਹਿਆ, ਵਾਹ ਕੇ ਕੋਈ ਲੀਕੇਜ ਤਾਂ ਨਹੀਂ, ਕੋਈ ਕੁਛ ਤਾਂ ਨਹੀਂ, ਫੇਰ ਇਹਨੂੰ ਰੰਗ ਕਰਾਇਆ ਇੰਜਣ ਦਾ ਕੰਮ ਕਰਾ।
ਹਾਂ ਹਾਂ। ਮਿੱਤਰੋ, ਆਪਣੇ ਚੈਨਲ ਤੇ ਤੁਸੀਂ ਨੇ ਘੋੜਿਆਂ ਦੀ ਵੀਡੀਓ ਬਹੁਤ ਜ਼ਿਆਦਾ ਦੇਖੀਆਂ ਨੇ, ਪਰ ਚੰਗੀ ਚੀਜ਼ ਆਪਦੇ ਵੱਲ ਨੂੰ ਮੱਲੋ ਮੱਲੀ ਖਿੱਚ ਲੈਂਦੀ ਹੈ। ਜਿਵੇਂ ਕਿ ਟਰੈਕਟਰ, ਬਾਈ ਕੋਲ ਚਾਰ ਟਰੈਕਟਰ ਹੈ ਜੀ, ਤਿੰਨ ਮੈਸੀ ਫਰਗੂਸਨ ਆ ਤੇ ਇੱਕ 3600 ਫੋੜਾ ਹੈ ਨਾ ਬਾਈ।
ਹਾਂਜੀ ਹਾਂਜੀ,
ਆਪਣੇ ਨਾਲ ਬਾਈ ਜੱਸ ਆ ਜੈਲਦਾਰ ਸਟੱਡ ਫਾਰਮ ਤੋਂ। ਬਾਈ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਤੁਹਾਡਾ, ਵਧੀਆ, ਕਿਰਪਾ ਜੀ, ਕਿਰਪਾ।
ਹੋਰ ਕਾਇਮ ਹੋ ਬਾਈ? ਤੇ ਘੋੜੇ ਦੀ ਸੀ ਵੀਡੀਓ ਅੱਡ ਬਣਾਈ ਹੈ ਤੇ ਇਹ ਟਰੈਕਟਰ ਨਾ ਬਾਈ ਨੇ ਸ਼ੌਕ ਨਾਲ ਰੱਖੇ ਹੋਏ ਨੇ, ਲਿਸ਼ਕਾਂ ਮਾਰਦੇ ਤੁਸੀਂ ਦੇਖ ਹੀ ਰਹੇ ਹੋ। ਇਹਨਾਂ ਬਾਰੇ ਆਪਾਂ ਪ੍ਰੋਪਰ ਪੂਰੀ ਡਿਟੇਲ ਲੈਣੇ, ਕਿਉਂਕਿ ਕਿਸੇ ਬੰਦੇ ਨੂੰ ਘੋੜਿਆਂ ਦਾ ਸ਼ੌਂਕ ਆ, ਕਿਸੇ ਨੂੰ ਮੱਝਾਂ ਗਾਵਾਂ ਦਾ, ਕਿਸੇ ਨੂੰ ਬੁਲਟਾਂ ਦਾ ਤੇ ਕਿਸੇ ਨੂੰ ਟਰੈਕਟਰਾਂ ਦਾ। ਤੇ ਟਰੈਕਟਰ ਅੱਜ ਆਪਾਂ ਦਿਖਾ ਰਹੇ ਹਾਂ, ਟਰੈਕਟਰਾਂ ਦੇ ਸ਼ੌਕੀਨ ਨੇ ਤਕਰੀਬਨ ਮੈਨੂੰ ਇਹ ਲੱਗਦਾ ਪੰਜਾਬ ਜਿਹੜੇ ਪੰਜਾਬੀ ਜੁੜੇ ਹੋਏ ਨੇ, ਕਿਉਂਕਿ ਖੇਤੀ ਧੰਦੇ ਨਾਲ ਆਪਾਂ ਬਾਈ ਜੁੜੇ ਹੋਏ ਹਾਂ ਸ਼ੁਰੂ ਤੋਂ, ਹਨਾ।
ਬਿਲਕੁਲ ਵੀਰੇ, ਬਿਲਕੁਲ।
ਟਰੈਕਟਰਾਂ ਦਾ ਸ਼ੌਂਕ ਤਾਂ ਹੁੰਦਾ ਹੀ ਹੁੰਦਾ ਹਰ ਇੱਕ ਬੰਦਾ।
ਹੁੰਦਾ ਹੀ ਹੁੰਦਾ ਜੀ, ਬਿਲਕੁਲ ਬਿਲਕੁਲ।
ਹਾਂ, ਤੇ ਇਹ ਬਾਈ ਮੈਸੀ ਫਰਗੂਸਨ ਕਿੰਨਾ ਮਾਡਲ ਹੈ ਇਹ?
ਇਹ ਵੀਰੇ 72 ਮਾਡਲ ਹੈ ਜੀ।
72 ਮਾਡਲ।
ਹਾਂਜੀ, ਇਹ ਆਪਾਂ ਤਿਆਰ ਕਰਾਇਆ ਹਾਂਜੀ ਸਾਰਾ ਕੁਝ।
ਫਿਰ ਆਪਾਂ ਤਿਆਰ ਕਰਾਇਆ ਇਹ ਬਾਈ? ਇਹਦੀ ਲੁੱਕ ਮੈਨੂੰ ਐਵੇਂ ਸੀ ਵੀ ਮੈਂ ਕਿਤੇ ਫੋਰਨ ਤੋਂ ਆਇਆ ਹੋਇਆ ਇਹ।
ਹਾਂਜੀ, ਇਹ ਇੰਗਲੈਂਡ ਦਾ ਮੈਸੀ ਹੈ ਜੀ, 135 made in England ਆ।
ਅੱਛਾ, made in England ਹੈ।
ਹਾਂਜੀ, ਪੁਰਾਣੇ ਪਾਵਰ ਸਟੀਅਰਿੰਗ ਜਿਹੜੇ ਕੋਈ ਟਾਵਾਂ ਟੱਲਾ ਟਰੈਕਟਰ ਇੱਕ ਦੋ ਹੋਣਗੇ ਮੇਰੇ ਹਿਸਾਬ ਨਾਲ ਜਿਹੜੇ ਰੀਜਨਲ ਪਾਵਰ ਸਟੀਅਰਿੰਗ ਹੈ।
ਅੱਛਾ ਅੱਛਾ, ਆ ਆਪ ਕਰਾਇਆ ਕਿ
ਨਹੀਂ, ਰੀਜਨਲ ਕੰਪਨੀ ਵੱਲੋਂ ਉਦੋਂ ਆਉਂਦਾ ਹੁੰਦਾ ਸੀਗਾ।
72 ਮਾਡਲ?
72 ਮਾਡਲ, ਹਾਂਜੀ।
72 ਦੇ ਇਹ ਦੇਖ ਲਓ ਵੀ ਮੈਨੂੰ ਐ ਲੱਗਦਾ ਵੀ 60 70 ਸਾਲ ਹੋ ਗਏ ਬਾਈ।
ਹਾਂਜੀ, ਉਹ ਐਮਪੀ ਕੋਟਿਆਂ ਨੂੰ ਮਿਲਦੇ ਹੁੰਦੇ ਸੀ ਟਰੈਕਟਰ ਬਾਹਰੋਂ ਤੇ।
ਅੱਛਾ, ਇਹ ਉਦੋਂ ਅੱਜ ਤੋਂ ਮਤਲਬ 60 ਸਾਲ ਪਹਿਲਾਂ ਹੀ ਲਾਈ ਆਪਾਂ, 30 ਤਕਰੀਬਨ ਉਹ ਹੋ ਗਏ ਤੇ 24 ਇਹ ਹੋ ਗਏ, ਹਨਾ।
ਹਾਂਜੀ ਹਾਂਜੀ ਹਾਂਜੀ, 24, ਹਾਂਜੀ, ਇੰਨੇ ਤਕਰੀਬਨ ਇੰਨੇ ਕੁ।
ਮਿੱਤਰੋ, ਉਹ ਟਾਈਮਾਂ 'ਚ ਪਾਵਰ ਸਟੀਅਰਿੰਗ ਆਇਆ ਸੀ ਮੈਸੀ ਫਰਗੂਸਨ।
ਹਾਂਜੀ, ਇਹ 72 ਮਾਡਲ ਹੈ ਜੀ।
ਇਹਦਾ ਮਾਡਲ ਕੀ ਆ ਬਾਈ? 135।
ਹਾਂਜੀ, 135।
ਠੀਕ ਠੀਕ ਆ ਬਾਈ। ਤੇ ਹੋਰ ਇਹ 'ਚ ਬਾਈ ਕੀ ਤੁਸੀਂ ਚੇਂਜ ਕੀ ਕੀਤਾ ਇਹ 'ਚ?
ਹਾਂਜੀ, ਇਹਦਾ ਪਿਓਰ ਸਾਰਾ ਕੁਝ ਵੀਰੇ ਰੀਜਨਲ, ਸਾਰਾ ਕੁਝ ਆਪਾਂ ਇਹਦਾ ਜੋ ਸਾਰਾ ਕੁਝ ਕੰਮ A to Z ਕਰਾਇਆ, ਜੋ ਸਮਾਨ ਸਾਰਾ ਇੰਗਲੈਂਡ ਤੋਂ ਲਿਆ ਕੇ ਪਾਇਆ ਆਪਾਂ ਇਹਦਾ।
ਅੱਛਾ, ਉਧਰੋਂ ਹੀ ਮੰਗਵਾਇਆ ਸਾਰਾ।
ਉਧਰੋਂ ਆਪਣੇ ਚਾਚਾ ਜੀ ਨੂੰ ਮੇਰੇ ਨੂੰ ਸਭ ਤੋਂ ਵੱਧ ਸ਼ੌਕ ਟਰੈਕਟਰਾਂ ਦਾ, ਮਸ਼ੀਨਰੀ ਦਾ ਉਹਨਾਂ ਨੂੰ ਆ ਜੀ।
ਅੱਛਾ ਜੀ, ਫਿਰ ਉਧਰ ਤੁਹਾਡੇ ਚਾਚਾ ਜੀ ਨੇ ਮਤਲਬ ਸਮਾਨ ਸਾਰਾ।
ਹਾਂਜੀ, ਚਾਚੇ ਨੇ ਸਾਰਾ ਕੁਝ ਭੇਜਿਆ ਇੱਥੇ, ਆਪਾਂ ਨੇ ਸਾਰਾ ਕੁਝ ਇਹਨਾਂ ਦਾ ਜੋ A to Z ਕੰਮ ਕਰਾਇਆ ਜੀ।
ਅੱਛਾ ਅੱਛਾ ਵੀਰੇ, ਠੀਕ ਹੈ ਜੀ।
ਬਿਲਕੁਲ ਵੀਰੇ, ਬਿਲਕੁਲ। ਹਾਂਜੀ, ਇਹ ਹੁੱਡ ਹੁੱਡ ਡੈਕਟ ਵਗੈਰਾ ਸਾਰਾ ਕੁਝ ਇੱਧਰ ਲਾਈ ਆ।
ਤੇ ਆਹ ਹੁੱਡ ਹੱਡ ਆਪਣੀ ਇੱਧਰ ਦੀ ਲਵਾ ਲਈ ਹੈ ਨਾ। ਹਾਂ ਹਾਂ।
ਬਾਕੀ ਜੋ ਆਪਾਂ ਪੇਂਟ ਦਾ ਕੰਮ ਜੋ ਇੰਜਣ ਦੇ A to Z ਕਰਾਇਆ, ਬਾਕੀ ਜੋ ਸਮਾਨ ਅਸੈਸਰੀ ਜੋ ਮਡਗਾਰਡ ਸਾਰਾ ਕੁਝ ਇਹਦਾ ਟੋਟਲੀ ਬਾਹਰੋਂ ਆਇਆ।
ਹੂੰ ਹੂੰ। ਇਹ ਪੇਂਟ ਫਿਰ ਵਗੈਰਾ ਕਿੱਥੋਂ ਕਰਾਇਆ ਜਸ ਬਾਈ ਫਿਰ ਇਹ?
ਇਹ PB7 ਤੋਂ ਪੇਂਟ ਹੋਇਆ ਜੀ, ਹੁਸ਼ਿਆਰਪੁਰ ਤੋਂ।
ਅੱਛਾ, ਮਸ਼ਹੂਰ ਨੇ ਬੰਦੇ ਪੂਰੇ ਹੈ।
ਹਾਂਜੀ ਹਾਂਜੀ, ਮਸ਼ਹੂਰ ਨੇ, ਹਾਂਜੀ ਬਿਲਕੁਲ ਭਾਜੀ।
ਵੀ ਮੈਂ ਸਾਰੇ ਟਰੈਕਟਰ ਦਿਖਾਈ ਜਾਂਦਾ, ਇੱਕ ਆ ਆ ਗਿਆ ਆਪਣਾ, ਇਹ ਕੱਲਾ 35 ਹੈ ਨਾ
ਇਹ ਕੱਲਾ ਮਦਰਾਸ ਵਾਲਾ ਮੈਸੀ ਇਹਨੂੰ ਕਹਿੰਦੇ ਆ, ਮਦਰਾਸ।
ਮਦਰਾਸ।
ਹਾਂਜੀ, ਨਹੀਂ ਮਦਰਾਸ ਤੋਂ ਨਹੀਂ, ਆਪਣੇ ਪੰਜਾਬ ਤੋਂ ਲਿਆ ਜੀ ਇਹ।
ਇਹ ਮਦਰਾਸ ਤੋਂ ਹੀ ਲਿਆਂਦਾ ਫਿਰ ਤੁਸੀਂ? ਹਾਂ, ਲਿਆ ਪੰਜਾਬ ਚੋਂ ਆ। ਇਹ ਮਦਰਾਸ ਵਾਲਾ ਮੈਸੀ ਕਿਉਂ ਵੀ ਉਹ ਉਧਰ ਮਿਲਦਾ ਸੀ?
ਹਾਂਜੀ ਹਾਂਜੀ, ਇਹ ਉੱਥੇ ਬਣਦੇ, ਉੱਧਰ ਬਣਦੇ ਹੁੰਦੇ ਸੀਗੇ ਇਹ, ਹੁਣ ਵੀ ਬਣਦੇ ਆ।
ਅੱਛਾ ਅੱਛਾ ਅੱਛਾ, ਇਹਨੂੰ ਛੋਟੇ ਮਗਰਾਡਾਂ ਵਾਲਾ ਕਹਿਣਾ ਹੁੰਦੇ ਸੀ ਅਕਸਰ ਆਪਾਂ, ਹਨਾ।
ਤੇ ਇਹ 88 ਮਾਡਲ ਹੈ ਜੀ। ਹਾਂਜੀ, ਛੋਟੇ ਮਡਗਾੜਾਂ ਵਾਲਾ ਕਹਿੰਦੇ। ਹਾਂਜੀ ਹਾਂਜੀ, ਇਹ ਵੀ ਹੁਣ ਬਾਈਆਂ ਨੇ ਸ਼ੌਂਕ ਨਾਲ ਤਿਆਰ ਕਰਾਇਆ ਸੀ ਉਹਨਾਂ ਨੇ, ਤੇ ਉਹਨਾਂ ਦੀ ਇੱਕ ਮਜਬੂਰੀ ਕਰਕੇ ਉਹਨਾਂ ਨੇ ਸੇਲ ਕੀਤਾ ਤੇ ਆਪਾਂ ਲੈ ਲਿਆ।
ਹਾਂ ਹਾਂ। ਅੱਛਾ, ਤੁਸੀਂ ਤਿਆਰ ਕੀਤਾ ਹੀ ਹੋਇਆ ਲਿਆ ਫਿਰ ਵੀ।
ਬਿਲਕੁਲ, ਉਹਨਾਂ ਨੇ ਸਾਰਾ ਆਪਾਂ ਨੂੰ ਬਕਾਇਦਾ ਇਹਦਾ ਪ੍ਰੂਫ ਦਿੱਤਾ, ਇਹ ਨਹੀਂ ਕਿ ਕੋਈ ਗੱਲੀ ਬਾਤੀ ਕਿਹਾ ਕਿ ਇਹਦਾ ਇੰਜਣ ਦਾ ਕੰਮ ਕਰਾਇਆ, ਸਾਰਾ ਕੁਝ ਆਪਾਂ ਨੂੰ A to Z ਇਹਦਾ ਪ੍ਰੂਫ ਦਿੱਤਾ, ਸਾਰਾ ਕੁਝ ਇੰਜਣ ਦਾ ਕੰਮ ਕਰਾਇਆ ਉਹਨਾਂ ਨੇ ਆਪ, ਵੀਡੀਓ ਦਿੱਤੀਆਂ ਆਪਾਂ ਨੂੰ ਕਿ ਰੰਗ ਕਰਾਇਆ, ਸਾਰਾ ਕੁਝ ਉਹਨਾਂ ਨੇ ਆਪਾਂ ਨੂੰ ਦਿੱਤਾ ਜੀ।
ਹੂੰ। ਅੱਛਾ ਬਈ। ਹਾਂ, ਠੀਕ ਆ ਬਾਈ, ਇਹ ਵੀ ਪੂਰੇ ਸ਼ੌਕ ਨਾਲ। ਇਹਦਾ ਮਾਡਲ ਕਿੰਨਾ ਦੱਸਿਆ ਸੀ ਨੇ?
ਬਹੁਤ ਇਹ 88 ਮਾਡਲ ਹੈ ਜੀ।
88 ਮਾਡਲ ਹੈ।
ਹਾਂਜੀ ਹਾਂਜੀ,
ਠੀਕ ਆ, ਸਾਰੇ ਪੁਰਾਣੇ ਹੁਣ ਰੱਖੇ ਹੋਇਆ ਤਿਆਰ ਕਰਾ ਕੇ ਤੁਸੀਂ ਨੇ, ਹਨਾ?
ਬਿਲਕੁਲ ਬਿਲਕੁਲ ਵੀਰੇ।
ਤੇ ਇੱਕ ਆ ਗਿਆ EMT 500 ਤੇ।
IMT 500 ਦੇਖੀ ਮੇਡ ਇਨ ਯੂਗੋਸਲਾਵੀਆ। ਇਹ ਨਾ ਬੜੀਆਂ ਯਾਦਾਂ ਜੁੜੀਆਂ ਸਾਡੀਆਂ।
ਅੱਛਾ ਅੱਛਾ ਬਾਈ।
ਇਹ ਬਾਪੂ ਜੀ ਨੇ ਇੱਥੇ ਖੇਤੀ ਸਟਾਰਟ ਕੀਤੀ ਸੀਗੀ ਤੇ ਉਦੋਂ ਇਹਨਾਂ ਸੇਲ ਕਰਤਾ ਸੀਗਾ 15 ਕੁ ਸਾਲ ਪਹਿਲਾਂ।
ਹਾਂ ਹਾਂ ਹਾਂ। ਅੱਛਾ,
ਇਹ ਦੁਬਾਰਾ ਲੱਭ ਕੇ ਲਿਆਂਦਾ ਆਪਾਂ ਇਹ।
ਇਹ ਆਪਾਂ ਨਵਾਂ ਕਢਾਇਆ ਸੀ ਜਾਂ ਕਿਵੇਂ ਬਾਈ?
ਹਾਂਜੀ, ਨਵਾਂ ਕਢਾਇਆ ਸੀ ਉਦੋਂ ਬਾਪੂ ਜੀ ਹੁਣਾਂ ਨੇ ਉਹ ਟਾਈਮ।
ਉਹ ਟਾਈਮ ਚ ਕਿਹੜਾ ਮਾਡਲ ਦੱਸਿਆ ਸੀ ਇਹਦਾ?
ਇਹ 76 ਮਾਡਲ ਹੈ ਜੀ।
76 ਮਾਡਲ।
ਹਾਂਜੀ ਹਾਂਜੀ, ਫਿਰ ਵੇਚਤਾ ਕੰਮ ਲੈ ਕੇ, ਹੁਣ ਦੁਬਾਰਾ ਫੇਰ ਲੱਭ ਕੇ ਲਿਆਂਦਾ।
76 ਚ ਨਵਾਂ ਕਢਾਇਆ, ਫੇਰ ਵੇਚਤਾ ਟਰੈਕਟਰ ਫਿਰ। ਅੱਛਾ, ਵੀ ਪੁਰਾਣਾ ਬੋਰਡ।
ਆਪਣੇ ਪਰਿਵਾਰ ਦੇ ਨਾਂ ਹੀ ਹੈ ਜੀ ਇਹ।
ਅੱਛਾ, ਹੁਣ ਵੀ ਤੁਹਾਡੇ ਨਾਂ।
ਹਾਂਜੀ, ਆਪਣੇ ਪਰਿਵਾਰ ਦੇ ਨਾਂ ਹੀ ਹੈ ਜੀ।
ਇਹ ਜਿਹੜੀ ਇਹਦੀ ਬੋਡੀ ਹੈ ਜਿਹੜੀ ਨੀਲੀ ਆ ਬਾਈ?
ਹਾਂ, ਇਹਦਾ ਰੰਗ ਇੱਦਾਂ ਨੀਲਾ ਹੀ ਆਉਂਦਾ ਹੁੰਦਾ ਸੀਗਾ।
ਅੱਛਾ, ਸ਼ੁਰੂ ਤੋਂ ਹੀ ਓਰੀਜਨਲ ਰੰਗ ਆ ਇਹਦਾ।
ਹਾਂਜੀ, ਥੋੜਾ ਜਿਹਾ ਹੋਰ ਲਾਈਟ ਹੁੰਦਾ ਸੀ, ਉਹ ਆਉਂਦਾ ਨੀਲਾ ਹੀ ਸੀਗਾ।
ਅੱਛਾ, ਤੁਸੀਂ ਫਿਰ ਦੁਬਾਰਾ ਕਰਾਇਆ, ਥੋੜਾ ਚੇਂਜ ਹੋ ਗਿਆ।
ਨਹੀਂ, ਆਪਾਂ ਕਰਾਇਆ ਨਹੀਂ ਕੁਝ ਵੀ, ਆਹ ਉੱਤੇ ਬਾਈਆਂ ਨੇ ਕਰਾਇਆ ਸੀਗਾ ਉਹਨਾਂ ਨੇ।
ਹਾਂ। ਅੱਛਾ, ਉਹਨਾਂ ਨੇ ਬਾਈਆਂ ਨਹੀਂ ਕਰਾਇਆ ਸੀ।
ਆਪਾਂ ਸਿਰਫ ਇਹਦੇ ਟਾਇਰ ਪਾਏ ਤੇ ਬੰਪਰ ਲਵਾਇਆ, ਉਹਨਾਂ ਨੇ ਸਾਰਾ ਕੁਝ A to Z ਕਰਾਇਆ ਸੀਗਾ।
ਠੀਕ ਆ ਬਾਈ।
ਇਹਨੂੰ ਕਰਾਵਾਂਗੇ ਗਾਂ ਗਾਂ ਤਿਆਰ ਕਰਾਵਾ, ਰੰਗ ਰੂੰਗ ਦਾ ਦੁਬਾਰਾ ਕਰਾਵਾਂਗੇ।
ਅੱਛਾ, ਅੱਗੇ ਹੋਰ ਤਿਆਰ ਕਰਾਵਾਂਗੇ ਆਪਾਂ ਇਹਨੂੰ।
ਇਹ ਯੂਗੋਸਲਾਵੀਆ ਰਸ਼ੀਆ ਦਾ ਹੁੰਦਾ ਸੀਗਾ ਮੇਨ।
ਇਹ ਰਸ਼ੀਆ ਤੋਂ ਇੰਪੋਰਟ ਹੋਇਆ ਹੋਇਆ ਫਿਰ?
ਹਾਂਜੀ ਹਾਂਜੀ, ਉਦੋਂ ਇਹ ਵੀ
ਠੀਕ ਆ। ਸ਼ੌਂਕ ਦੇਖ ਲਓ ਬਾਈ ਮਿੱਤਰੋ। ਤੇ ਕਾ ਤੁਹਾਨੂੰ 3600 ਫੋਰਡ ਦਿਖਾ ਦਈਏ। ਕਈ ਮਿੱਤਰ ਆਪਣੇ ਊਂ ਵੀ 3600 ਫੋਰਡ ਤਿਆਰ ਕਰਾ ਲੈਂਦੇ ਕੱਲਾ ਰੰਗ ਕਰਾ ਕੇ। ਤੇ ਤੁਸੀਂ ਇਹ ਦੇਖੋ ਵੀ ਟਰੈਕਟਰ ਮੂੰਹੋਂ ਬੋਲਦਾ ਇਹ, ਹਨਾ? ਤੇ ਬਾਈ ਬੈਂਪਰ ਯਾਰ ਵੀ ਬੜਾ ਚੰਗਾ ਲੱਗਿਆ ਇਹ ਬਾਈ।
ਇਹ ਪਿਓਰ ਸਟੀਲ ਦਾ ਬਣਿਆ ਭਾਜੀ।
ਅੱਛਾ ਬਾਈ।
ਹਾਂਜੀ, 1.25 ਕੁਆਂਟਲ ਦਾ ਕੰਮ। ਇਹ ਨਹੀਂ ਕਿ ਪਲੇਟ ਚਾੜ ਦਿੰਦੇ ਆ, ਬਿਲਕੁਲ ਸਟੇਨਲੈਸ ਸਟੀਲ ਦਾ ਬਣਿਆ ਹੋਇਆ, ਸਾਰਾ ਸਟੀਲ ਦੀ ਪਲੇਟ ਲੱਗੀ ਹੈ ਲੋਹੇ ਦੀ, ਜਿੱਦਾਂ ਪਲੇਟ ਲਾਦੀ ਹੁੰਦੀ ਉਹ ਸਟੀਲ ਦੀ ਪਲੇਟ।
ਹਾਂ ਹਾਂ ਹਾਂ। ਅੱਛਾ, ਸਾਰੇ ਹੀ ਬਿਲਕੁਲ ਬਾਈ। ਬਾਕੀ ਹਾਰਨ ਵੀ ਤੁਸੀਂ ਦੱਸਿਆ ਵੀ ਤਿੰਨ ਤਰ੍ਹਾਂ ਦੇ ਤਾਂ ਹਾਰਨ।
ਬਿਲਕੁਲ, ਸਾਰੇ ਪ੍ਰੈਸ਼ਰ ਔਰ ਟ੍ਰੇਨ ਹਾਰਨ ਸਾਰੇ ਪੂਰਾ ਫੁੱਲ ਤਿਆਰ ਕਰਾਇਆ ਹੋਇਆ ਜੀ।
ਅੱਛਾ, ਸਾਰੇ ਲਵਾਏ ਹੋਏ। ਠੀਕ ਆ ਬਾਈ।
ਹਾਂਜੀ,
ਇਹ ਕਿੱਥੋਂ ਕਿੱਥੋਂ ਆਪਾਂ ਕੀ ਕੀ ਤਿਆਰ ਕਰਾਇਆ ਇਹਦਾ ਬਾਈ?
ਇਹ ਇਦਾਂ ਵੀ ਪਹਿਲਾਂ ਇਹਦਾ ਇੰਜਣ ਦਾ ਕੰਮ ਆਪਾਂ ਸਾਰਾ ਕਰਾਇਆ ਸੀਗਾ ਇੱਥੋਂ ਬਿਆਸ ਪਿੰਡ ਤੋਂ, ਤੇ ਫਿਰ ਇਹਦਾ ਰੰਗ ਹੋਇਆ ਫਗਵਾੜੇ ਤੋਂ, ਸਟੀਲ ਦਾ ਕੰਮ ਕਰਾਇਆ ਤੋਂ ਹੋਇਆ ਕਰੂਮ ਦਾ ਲੁਧਿਆਣੇ ਤੋਂ, ਡੈਕ ਬਾਈ ਰਾਮਗੜੀਆ ਪਲਾਂਟ ਵਾਲੇ ਨੇ ਲਾਇਆ।
ਅੱਛਾ ਜੀ। ਅੱਛਾ। ਹੂੰ ਹੂੰ ਹੂੰ।
ਤੇ ਇਦਾਂ ਹੀ ਥੋੜਾ ਸਾਰੇ ਘੁੰਮ ਫਿਰ ਕੇ ਸਾਰਾ।
ਇਹਦਾ ਕਲਰ ਦਾ ਵੀ ਬਹੁਤ ਫਰਕ ਆ ਯਾਰ, ਹਨਾ?
ਹਾਂਜੀ ਬਿਲਕੁਲ, ਇਹਨੂੰ ਬਹੁਤ ਇੰਪੋਰਟਡ ਗੱਡੀਆਂ ਵਾਲਾ ਰੰਗ ਹੋਇਆ ਹੋਇਆ ਸੀ, ਬਹੁਤ ਚੰਗਾ।
ਅੱਛਾ ਅੱਛਾ ਬਾਈ।
ਇਹ ਨਹੀਂ ਕਿ ਬਾਹਰ ਵੀ ਤਿਆਰ ਕੀਤਾ ਵੀਰੇ ਆਪਾਂ, A to Z engine ਤੇਰੇ ਸਾਰਾ ਕੁਝ ਨਵਾਂ ਪਾਇਆ ਹੋਇਆ।
ਹੂੰ। ਇਹ ਨਹੀਂ ਹੈ ਬਾਹਰੋਂ ਰੰਗ ਮਾਰ ਕੇ ਕੱਲਾ ਤਿਆਰ ਕਰਤਾ।
ਪਹਿਲਾਂ ਰੰਗ ਕਰਾਉਣ ਤੋਂ ਇੰਜਣ ਦਾ ਕੰਮ ਕਰਾ ਕੇ ਆਪਾਂ ਇਹਨੂੰ ਫੁੱਲ ਵਾਹਿਆ, ਵਾਹ ਕੇ ਕੋਈ ਲੀਕੇਜ ਤਾਂ ਨਹੀਂ, ਕੋਈ ਕੁਛ ਤਾਂ ਨਹੀਂ, ਫੇਰ ਇਹਨੂੰ ਰੰਗ ਕਰਾਇਆ ਇੰਜਣ ਦਾ ਕੰਮ ਕਰਾਉਣ
ਹਾਂ ਹਾਂ। ਅੱਛਾ, ਵੀ ਇਹ ਨਾ ਹੋਵੇ ਬਾਅਦ ਚੋਂ ਲੀਕੇਜ ਹੋ ਜੇ।
ਬਾਅਦ। ਜੇ ਖੜਾ ਹੀ ਚੂਈ ਜਾਵੇ, ਉਹੀ ਲਿਬੜੀ ਜਾਵੇ, ਇਹ ਨਹੀਂ ਚੱਕਰ ਹੈਗਾ।
ਹਾਂ।
ਭਾਵੇਂ ਹੁਣ ਵੀ ਬਾਹਰ ਇਦਾਂ ਦਾ ਨਹੀਂ ਕੋਈ ਚੱਕਰ।
ਇਹ ਸੀਟ ਬਾਈ ਫਿਰ?
ਇਹ ਸੀਟ ਇਹ ਵੀ ਉਹ ਪਾਰਕ ਸਪੋਰਟ ਹੁੰਦੇ ਜਿਹੜੇ ਫਾਰਮ ਟਰੈਕ ਨਾ, ਉਹਨਾਂ ਨੂੰ ਲੱਗਦੀ ਵੀਰੇ ਇਹ।
ਹੂੰ ਹੂੰ। ਅੱਛਾ,
ਇਹ ਬਹਿਣ ਨੂੰ ਬਹੁਤ ਕੰਫਰਟੇਬਲ ਸੀਟ ਆ।
ਇਹ ਫਿਰ ਬਾਹਰੋਂ ਇੰਪੋਰਟ ਕਰਾਈ ਹੋਈ ਸੀਟ ਜਾਂ ਕਿਵੇਂ ਮਿਲ ਗਈ?
ਇਹ ਬਾਹਰੋਂ ਨਹੀਂ ਇੰਪੋਰਟ ਕਰਾਈ, ਇੱਥੋਂ ਇੰਪੋਰਟ ਹੋ ਕੇ ਜਾਂਦੇ ਜਿਹੜੇ ਫਾਰਮ ਟਰੈਕ ਬਾਹਰ ਜਾਂਦੇ ਇੱਥੋਂ ਹੀ ਆ, ਤੇ ਉਹਨਾਂ ਦੀ ਸੀਟ ਬੜੀ ਔਖੀ ਇਹ ਵੀ ਲਈ ਆਪਾਂ।
ਹਾਂ। ਅੱਛਾ। ਹੂੰ। ਅੱਛਾ ਬਾਈ।
ਹਾਂਜੀ, ਇਹ ਮਿਲਦੀ ਨਹੀਂ ਸੀਗੀ।
ਠੀਕ ਆ ਬਾਈ।
ਤੇ ਬਾਕੀ ਸਾਰਾ ਹੀ ਆਪਾਂ ਆਪ ਹੀ ਇਹਨੂੰ ਤਿਆਰ ਕੀਤਾ ਹੋਇਆ, ਜੋ ਜੋ ਇਹਦਾ ਕੰਮ ਹੈ A to Z।
ਮੂੰਹੋਂ ਬੋਲਦਾ ਬਾਈ, ਸ਼ੌਂਕ ਵੱਖਰੇ ਹੁੰਦੇ ਆ ਸਭ ਦੇ, ਹਨਾ?
ਬਿਲਕੁਲ ਬਿਲਕੁਲ ਵੀਰੇ, ਹਰੇਕ ਕੰਮ ਸ਼ੌਂਕ ਨਾਲ ਹੀ ਹੁੰਦਾ ਭਾਜੀ।
ਤੇ ਯਾਰ ਸ਼ੌਂਕ ਨਾਲ ਹੀ ਹੁੰਦਾ।
ਹਾਂਜੀ, ਚੰਗੀ ਮਸ਼ੀਨਰੀ ਦਾ, ਚੰਗੇ ਘੋੜਿਆਂ ਦਾ।
ਬੁਲਟ ਵੀ ਇੱਕ ਮੈਂ ਦੇਖਿਆ ਤੁਹਾਡਾ ਉਹ, ਪਹਿਲਾਂ ਮੈਂ ਭੁਲੇਖਾ ਖਾਇਆ ਵੀ ਉਹਨਾਂ ਨੇ ਲੈਕਸਰ ਆ ਕਿਤੇ, ਫਿਰ ਉਹ ਮੈਨੂੰ ਤੁਹਾਡੇ ਫਾਦਰ ਸਾਹਿਬ ਦੱਸਿਆ ਵੀ ਨਹੀਂ ਤਾਂ ਸਟੈਂਡਰਡ ਆ 2000 ਮਾਡਲ।
ਹਾਂਜੀ ਹਾਂਜੀ ਹਾਂਜੀ, 2000 ਮਾਡਲ ਆ।
ਹਾਂ, ਨਹੀਂ।
ਬਿਲਕੁਲ ਬਿਲਕੁਲ।
ਬੋਲਟ ਵੀ ਦੇਖ ਲਓ ਮਿੱਤਰੋ, ਤੇ ਇਹ ਵੀ ਓਰੀਜਨਲ ਹੀ ਹੈ ਸਾਰਾ ਬੋਲਟ ਵੀ।
ਇਹ ਵੀ ਰੀਜਨਲ, ਇਹ ਵੀ ਰੀਜਨਲ ਹੈ ਵੀਰੇ, ਇਹ ਵੀ ਸਾਰਾ ਕੁਝ ਰੀਜਨਲ ਹੀ ਹੈ।
ਠੀਕ ਹੈ ਜੀ।
ਹਾਂਜੀ,
ਲੋ ਬਾਈ, ਮੈਨੂੰ ਸ਼ੌਂਕੀ ਬੰਦਾ ਮਿਲਾਤਾ ਮੈਨੇ ਇੱਕ।
ਬਿਲਕੁਲ ਬਿਲਕੁਲ ਵੀਰੇ।
ਇੱਕ ਆ ਇਹ ਜ਼ਰੂਰ ਦੱਸਿਓ ਮੈਨੂੰ ਬਾਈ, ਇਹ ਕਿੱਥੋਂ ਲਵਾਏ ਹੋਏ ਤੁਸੀਂ?
ਇਹ ਵੀ ਲੁਧਿਆਣੇ ਇਹਦਾ ਹੀ ਨਹੀਂ, ਇਹ ਕਿਰਾਇਆ ਤੋਂ ਕੰਮ ਹੋਇਆ ਇਹਦਾ ਵੀਰੇ।
ਅੱਛਾ, ਇੱਕ ਤਾਂ ਹੁਣ ਸਿੰਗਲ ਪਵਾ ਲਾਂਦੇ, ਇਹਦੇ ਵਿੱਚ ਡਬਲ ਪਿਆ ਹੋਇਆ ਇਹ, ਹਨਾ।
ਹਾਂਜੀ, ਇਹ ਡਬਲ ਪਾਈ ਹੋਏ ਆ। ਹਾਂਜੀ ਹਾਂਜੀ, ਬਿਲਕੁਲ ਵੀਰੇ। ਬਾਕੀ ਸਾਰਾ
ਲੈ ਮਿੱਤਰੋ, JLR stud farm ਦੇ ਘੋੜੇ ਦਿਖਾਏ ਜਿੱਥੇ ਤੁਹਾਨੂੰ ਮੈਂ ਟਰੈਕਟਰ ਵੀ ਦਿਖਾਤੇ। ਇਹਨੂੰ ਸ਼ੌਂਕ ਕਹਿੰਦੇ, ਜਿਵੇਂ ਸਿਆਣੇ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਉਹੀ ਗੱਲ ਆ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਹਨਾ ਬਾਈ।
ਬਿਲਕੁਲ ਬਿਲਕੁਲ ਕੋਈ ਮੁੱਲ ਨਹੀਂ ਵੀਰੇ।
ਨਵੇਂ ਮੁੰਡੇ ਸ਼ੌਂਕੀ ਨੇ ਪੂਰੇ, ਹਨਾ।
ਬਿਲਕੁਲ, ਇੱਕ ਸ਼ੌਂਕ ਪੈਸੇ ਨਾਲ ਪੁੱਗਦੇ ਆ, ਇੱਕ ਉੱਦਾਂ ਸ਼ੌਂਕ ਪੁੱਗਦੇ ਆ। ਬਾਕੀ ਚੰਗੇ ਭਰਾਵਾਂ ਦੇ ਨਾਲ ਵੀ ਆ ਭਾਜੀ।
ਹਾਂ, ਸਹੀ ਗੱਲ। ਹਾਂ, ਇਹ ਵੀ ਗੱਲ ਸਹੀ ਆ ਨਾ।
ਉਹ ਭਾਈ ਮਨਜਿੰਦਰ ਵਰਗੇ ਆਪਣੇ ਕਮਾਉਂਦੇ ਆ, ਜੇ ਆਪਾਂ ਇੱਥੇ ਨਾ ਹੋਈਏ ਇੱਥੇ ਹੀ ਹੁੰਦੇ ਆ ਸਾਰੇ, ਕੋਈ ਚੱਕਰ ਨਹੀਂ।
ਹਾਂ, ਸਹੀ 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 ਗੱਲ ਆ ਬਈ। ਲਓ ਮਿੱਤਰੋ, ਟਰੈਕਟਰ ਦਿਖਾਏ ਨੇ ਬਾਈ ਦੇ, ਕਿਵੇਂ ਲੱਗੇ ਜ਼ਰੂਰ ਦੱਸਿਓ।
ਹਾਂਜੀ,
ਧੰਨਵਾਦ ਬਾਈ, ਧੰਨਵਾਦ ਬਾਈ ਜੀ, thank you, thank you.
ਓਕੇ ਵੀਰੇ, ਬਹੁਤ ਬਹੁਤ ਧੰਨਵਾਦ।